ਪਿਆਰੇ ਦਰਸ਼ਕੋ, Nawan Punjab ਚੈਨਲ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਚੈਨਲ ਦੇ ਵਿੱਚ ਮੇਰੇ ਨਾਲ ਪ੍ਰੋਫੈਸਰ ਖੁਸ਼ਹਾਲ ਸਿੰਘ ਹੋਣੀ ਆ, ਜਿਨ੍ਹਾਂ ਦੀ ਸਿੱਖ ਜਿਹੜੀ ਹੈ ਸਿੱਖੀ ਦੇ ਉੱਪਰ ਵਿਸ਼ੇਸ਼ ਜਿਹੜੀ ਸਟੱਡੀ ਹੈ, ਵਿਸ਼ੇਸ਼ ਅਧਿਐਨ ਕਰਦੇ ਰਹਿੰਦੇ ਹੋ ਤੇ ਉਹ ਕੇਂਦਰੀ ਸਿੰਘ ਸਭਾ ਦੇ ਜਨਰਲ ਸਕੱਤਰ ਨੇ। ਉਹਨਾਂ ਨਾਲ ਗੱਲ ਕਰਾਂਗੇ ਨੌਵੇਂ ਗੁਰੂ ਦੇ 350 ਸਾਲਾ ਜਿਹੜਾ ਸ਼ਹੀਦੀ ਪੁਰਬ ਜਿਹੜਾ ਮਨਾਇਆ ਜਾਣਾ, ਭਾਵੇਂ ਕਿ ਉਹਦੇ ਲਈ ਇੱਕ ਜਿਹੜਾ ਜਥਾ ਹੈ ਉਹ ਆਪਣਾ ਅਸਾਮ ਤੋਂ ਸ਼ੁਰੂ ਹੋਇਆ, ਉਹ ਲਗਾਤਾਰ ਚੱਲਦਾ ਜਾ ਰਿਹਾ ਤੇ ਉਹ ਜਥੇ ਨੇ ਵੀ ਜਿਹੜਾ ਅਲਟੀਮੇਟਲੀ ਪੰਜਾਬ 'ਚ ਪਹੁੰਚਣਾ ਤੇ ਸ਼ਹੀਦੀ ਦਿਵਸ ਜਿਹੜਾ ਵੱਡੇ ਪੱਧਰ ਤੇ ਪੂਰੇ ਦੇਸ਼ ਵਿੱਚ ਮਨਾਇਆ ਜਾ ਰਿਹਾ, ਮਨਾਇਆ ਜਾਣਾ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੀ ਮਨਾਉਣ ਦੀਆਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਤੇ ਖਾਸ ਕਰਕੇ ਪੰਜਾਬ ਤੇ ਦਿੱਲੀ ਇਸ ਇਲਾਕੇ ਦੇ ਵਿੱਚ ਜ਼ਿਆਦਾ ਵੱਡੇ ਪੱਧਰ ਤੇ ਤਿਆਰੀਆਂ ਜਿਹੜੀਆਂ ਹੋ ਰਹੀਆਂ ਨੇ। ਤੇ ਦਿੱਲੀ ਦੇ ਵਿੱਚ ਵੀ ਪਹਿਲਾਂ ਵੀ ਇੱਕ ਵਾਰੀ ਮਾਰਚ ਕੱਢੇ ਗਏ ਆ ਤੇ ਉਹਨਾਂ ਬਾਰੇ ਗੱਲ ਕਰਾਂਗੇ। ਉਸ ਤੋਂ ਇਲਾਵਾ ਅੱਜ ਜਿਹੜਾ ਗੁਰੂ ਰਾਮਦਾਸ ਜੀ ਦਾ ਵੀ ਪ੍ਰਕਾਸ਼ ਉਤਸਵ ਹੈ, ਉਹਨਾਂ ਨੂੰ ਵੀ ਅਸੀਂ ਨਮਨ ਕਰਦੇ ਹਾਂ, ਉਹਨਾਂ ਨੂੰ ਆਪਣੇ ਵੱਲੋਂ ਜਿਹੜਾ ਯਾਦ ਕਰਦੇ ਹਾਂ। ਤੇ ਪ੍ਰੋਫੈਸਰ ਖੁਸ਼ਹਾਲ ਸਿੰਘ ਜੀ, ਤੁਸੀਂ ਇਸ ਬਾਰੇ ਦੋਨਾਂ, ਪਹਿਲਾਂ ਗੁਰੂ ਰਾਮਦਾਸ ਜੀ ਬਾਰੇ 2 ਮਿੰਟ ਦੀ ਗੱਲ ਕਰਾਂਗੇ, ਫਿਰ ਮੁੱਖ ਤੌਰ ਤੇ ਅਸੀਂ ਗੱਲ ਜਿਹੜੀ ਆ ਨੌਵੇਂ ਗੁਰੂ ਦੀ ਸ਼ਹਾਦਤ ਤੇ ਉਹਨਾਂ ਦੀ ਸ਼ਹਾਦਤ ਦਾ ਅੱਜ ਕੀ ਰੈਲੇਵੈਂਸ ਹੈ ਉਹਦੇ ਬਾਰੇ ਗੱਲਬਾਤ ਕਰਾਂਗੇ।
ਸਭ ਤੋਂ ਪਹਿਲਾਂ ਤਾਂ ਜੀ ਸਾਰੇ ਸਿੱਖ ਜਗਤ ਨੂੰ ਇਸ ਦੀ ਅਸੀਂ ਵਧਾਈ ਦਿੰਦੇ ਹਾਂ ਕਿ ਗੁਰੂ ਰਾਮਦਾਸ ਜੀ ਦਾ ਜੋ ਪ੍ਰਕਾਸ਼ ਪੁਰਬ ਹੈ, ਬੜੇ ਦੇਸ਼ ਵਿਦੇਸ਼ਾਂ 'ਚ ਸੰਗਤਾਂ ਮਨਾ ਰਹੀਆਂ ਨੇ ਤੇ ਉਹਨਾਂ ਦੀ ਜ਼ਿੰਦਗੀ ਤੋਂ ਸਾਨੂੰ ਜਿਹੜੀ ਆ ਸੇਧ ਲੈਣੀ ਚਾਹੀਦੀ ਹੈ ਕਿ ਉਹਨਾਂ ਨੇ ਇੱਕ ਜਿਹੜਾ ਥੱਲੇ ਵਾਲੇ ਜੀਵਨ ਤੋਂ ਉੱਠ ਕੇ ਜਿਹੜਾ ਇੱਕ ਨਿਮਾਣੇ ਨਿਤਾਣਿਆਂ ਦਾ ਜੀਵਨ ਹੁੰਦਾ, ਉੱਥੋਂ ਜਾ ਕੇ ਉਹਨਾਂ ਨੂੰ ਜਿਹੜਾ ਆ ਇੱਕ ਸ਼ਹਿਨਸ਼ਾਹ ਦੀ ਉਪਾਧੀ ਜਿਹੜੀ ਆ ਉਹ ਵੀ ਮਿਲੀ ਹੈਗੀ ਹੈ ਪੰਥ ਦੇ ਵਿੱਚ। ਤੇ ਉਹਨਾਂ ਨੇ ਕਿਸ ਤਰ੍ਹਾਂ ਜਿਹੜਾ ਆ ਇੱਕ ਵੱਡਾ ਜਿਹੜਾ ਅੰਮ੍ਰਿਤਸਰ ਜਿਹੜਾ ਇਸ ਟਾਈਮ ਸਿੱਖ ਪੰਥ ਦਾ ਬਹੁਤ ਕੇਂਦਰੀ ਸਥਾਨ ਹੈ, ਉਹਦੀ ਸਥਾਪਨਾ ਕੀਤੀ, ਉਸ ਨੂੰ ਕਿਸ ਤਰ੍ਹਾਂ ਵਸਾਇਆ, ਉੱਥੇ ਕਿਹੜੇ ਕਿਹੜੇ ਲੋਕਾਂ ਦੀ ਕਿਰਤੀ ਲੋਕਾਂ ਦਾ ਉਹਨੂੰ ਸੈਂਟਰ ਬਣਾਇਆ ਤੇ ਅੱਜ ਵੀ ਸਾਡੇ ਭਾਰਤ ਦੇ ਵਿੱਚ ਇਹਦਾ ਇੱਕ ਖਾਸ ਥਾਂ ਹੈਗਾ ਆ, ਅੰਮ੍ਰਿਤਸਰ ਦਾ ਮਹੱਤਤਾ ਹੈ। ਉਹ ਗੁਰੂ ਰਾਮਦਾਸ ਜੀ ਦਾ ਉਹਦੇ ਵਿੱਚ ਵੱਡੀ ਕੰਟਰੀਬਿਊਸ਼ਨ ਹੈ ਤੇ ਉਹਨਾਂ ਦੇ ਜੀਵਨ ਤੋਂ ਸਾਨੂੰ ਜਿਹੜਾ ਉਹਨਾਂ ਬਾਣੀ ਰਾਹੀਂ ਸੰਗੀਤ ਦੇ ਵਿੱਚ ਹੋਰ ਜਿਹੜੇ ਆ ਬਹੁਤ ਵੱਡੀ ਜਿਹੜੀ ਆ ਇਹ ਉਹਨਾਂ ਦੀ ਜਿਹੜਾ ਆ ਉਹਨਾਂ ਦੀ ਭੂਮਿਕਾ ਨਿਭਾਈ ਆ ਉਹਨਾਂ ਨੇ। ਸੋ ਉਹਨਾਂ ਦਾ ਅੱਜ ਜਿਹੜਾ ਗੁਰਪੁਰਬ ਮਨਾਇਆ ਜਾ ਰਿਹਾ, ਇਹਦੇ 'ਤੇ ਸਾਨੂੰ ਜਿਹੜਾ ਉਹਨਾਂ ਦੀ ਜ਼ਿੰਦਗੀ ਤੋਂ ਉਹ ਸੰਦੇਸ਼ ਲੈਣਾ ਚਾਹੀਦਾ ਜਿਹੜਾ ਮਨੁੱਖਤਾ ਦੇ ਹੱਕ 'ਚ ਹੈ, ਸਾਰੀ ਮਾਨਵਤਾ ਦੇ ਹੱਕ 'ਚ ਹੈ ਤੇ ਉਹ ਜਿਹੜਾ ਅਸਲ ਵਿੱਚ ਨਿਆਂਕਾਰੀ ਸਿਸਟਮ ਨੂੰ ਜਿਹੜਾ ਉਹ ਸਪੋਰਟ ਕਰਦਾ, ਸਾਨੂੰ ਉੱਧਰ ਅੱਜ ਜਿਹੜਾ ਧਿਆਨ ਦੇਣਾ ਚਾਹੀਦਾ, ਸਿੱਖਿਆ ਲੈਣੀ ਚਾਹੀਦੀ ਉਹਨਾਂ ਤੋਂ।
ਪ੍ਰੋਫੈਸਰ ਸਾਹਿਬ, ਜਿਹੜੇ ਨੌਵੇਂ ਗੁਰੂ ਆ ਉਹਨਾਂ ਨੂੰ, ਗੁਰੂ ਤੇਗ ਬਹਾਦਰ ਜੀ ਨੂੰ Hind di chadar ਕਿਹਾ ਜਾਂਦਾ ਹੈ। ਉਹਨਾਂ ਦੀ ਜਿਹੜੀ ਕੁਰਬਾਨੀ ਹੈ, ਉਹਨਾਂ ਨੇ ਜਿਹੜੀ ਸ਼ਹਾਦਤ ਹੈ, ਉਹ ਸ਼ਹਾਦਤ ਦਾ ਹਿੰਦੁਸਤਾਨ ਦੇ ਵਿੱਚ ਕੋਈ ਹੋਰ ਉਹਦੇ ਪੈਰਲਲ ਕੋਈ ਸ਼ਹਾਦਤ ਨਹੀਂ ਹੈਗੀ। ਵੈਸੇ ਤਾਂ ਨੌਵੇਂ ਗੁਰੂ, 10ਵੇਂ ਗੁਰੂ ਪਹਿਲਾਂ ਪਰਿਵਾਰ ਵਾਰਨਾ, ਮਤਲਬ ਇਹੋ ਜਿਹਾ, ਮਤਲਬ ਮੇਰਾ ਖਿਆਲ ਭਾਰਤੀ ਕੀ ਵਿਦੇਸ਼ ਦੇ ਵਿੱਚ ਇਹੋ ਜਿਹੀ ਕੋਈ ਜਿਹੜੀ ਸ਼ਹਾਦਤ ਨਹੀਂ ਮਿਲਦੀ। ਇਹ ਵੱਖਰੀ ਗੱਲ ਹੈ ਕਿ ਸਾਡੇ ਸਾਹਮਣੇ ਫਲਸਤੀਨ ਦੇ ਵਿੱਚ ਜਿਹੜਾ ਲੋਕ ਮਾਰੇ ਜਾ ਰਹੇ, ਬੱਚਿਆਂ ਦਾ ਕਤਲੇਆਮ ਹੋ ਰਿਹਾ, ਉਹ ਇੱਕ ਵੱਖਰਾ ਹੈਗਾ। ਪਰ ਇਹ ਜਿਸ ਤਰੀਕੇ ਨਾਲ ਇਹ ਸ਼ਹਾਦਤਾਂ ਹੋਈਆਂ ਨੇ, ਇਹ ਆਪਣੇ ਤੌਰ ਤੇ ਇੱਕ ਵੱਖਰਾ ਇਹਨਾਂ ਦਾ ਰੁਤਬਾ ਹੈ, ਇੱਕ ਵੱਖਰੀ ਮਿਸਾਲ ਹੈ ਸਾਡੇ ਇਤਿਹਾਸ ਦੇ ਵਿੱਚ। ਅਸੀਂ ਅੱਜ ਗੱਲ ਕਰਾਂਗੇ ਨੌਵੇਂ ਗੁਰੂ ਦਾ ਜਿਹੜਾ ਸ਼ਹੀਦੀ ਦਿਵਸ ਮਨਾਇਆ ਜਾਣਾ, ਜਿਹੜੇ ਉਹਦੇ ਸਬੰਧ ਦੇ ਵਿੱਚ ਯਾਤਰਾਵਾਂ ਸ਼ੁਰੂ ਹੋਈਆਂ, ਤੁਸੀਂ ਉਹਨਾਂ ਦੇ ਜਿਹੜਾ ਜੀਵਨ ਤੇ ਉਹਨਾਂ ਦੀਆਂ ਸਿੱਖਿਆਵਾਂ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਜੰਮੂ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕਹੀ ਹੈ ਕਿ ਬਹੁਤ ਸਾਰੀਆਂ ਕੁਰਬਾਨੀਆਂ, ਸ਼ਹਾਦਤਾਂ ਦੁਨੀਆ ਦੇ ਵਿੱਚ ਹੁੰਦੀਆਂ ਨੇ, ਤੇ ਉਹ ਅਸੀਂ ਜੋ ਦੇਖਦੇ ਹਾਂ ਉਹਨਾਂ ਵਾਸਤੇ ਬਹੁਤ ਜਿਹੜੇ ਪੈਗੰਬਰ ਨੇ, ਜਿਹੜੇ ਗੁਰੂ ਪੀਰ ਨੇ, ਜਿੱਥੇ ਉਹਨਾਂ ਦਾ ਆਪਣਾ ਫੇਥ ਹੈ, ਉਹਦੇ ਵਾਸਤੇ ਉਹ ਸਾਰੀਆਂ ਵੱਡੀਆਂ ਕੁਰਬਾਨੀਆਂ ਕਰਦੇ ਆ। ਇੱਥੇ ਜਦੋਂ ਗੁਰੂ ਤੇਗ ਬਹਾਦਰ ਦੀ ਅਸੀਂ ਸ਼ਹਾਦਤ ਦੀ ਗੱਲ ਕਰਦੇ ਹਾਂ, ਤੇ ਉਹ ਜਿਸ ਫੇਥ ਵਾਸਤੇ ਆਪਣੀ ਸ਼ਹਾਦਤ ਦਿੰਦੇ ਆ, ਉਹਦੇ ਤੇ ਉਹਨਾਂ ਦਾ ਕੋਈ ਵਿਸ਼ਵਾਸ ਨਹੀਂ ਆਪਣਾ। ਉਹੀ ਜਨੇਊ ਹੈ ਜਿਹਨੂੰ ਗੁਰੂ ਨਾਨਕ ਸਾਹਿਬ ਜੀ ਪਾਉਣ ਤੋਂ ਇਨਕਾਰੀ ਹੈ। ਉਹ ਕਹਿੰਦੇ ਆ ਕਿ ਤੁਹਾਡਾ ਜਨੇਊ ਮਨੁੱਖ ਨੂੰ ਮਨੁੱਖ ਨਹੀਂ ਸਮਝਦਾ, ਮਨੁੱਖ ਨਾਲ ਮਨੁੱਖ ਦਾ ਵਿਤਕਰਾ ਕਰਦਾ ਆ। ਇਹ ਜਿਹੜਾ ਤੁਹਾਡਾ ਜਨੇਊ ਹੈ, ਇਹ ਨਾ ਔਰਤਾਂ ਪਾ ਸਕਦੀਆਂ, ਨਾ ਜਿਹੜੇ ਅਛੂਤ ਲੋਕ ਪਾ ਸਕਦੇ ਆ, ਉਹ ਅਧਿਕਾਰ ਹੀ ਨਹੀਂ ਪਾਉਣ ਦੇ। ਇਸ ਕਰਕੇ ਮੈਂ ਤੁਹਾਡਾ ਇਹ ਜਨੇਊ ਵਾਲਾ ਜਿਹੜਾ ਸਾਰਾ ਕਨਸੈਪਟ ਹੈ, ਇਹਨੂੰ ਸਵੀਕਾਰ ਨਹੀਂ ਕਰਦਾ।
ਕੰਸੈਪਟ
ਗੁਰੂ ਨਾਨਕ ਸਾਹਿਬ ਉਵੇਂ ਦੇ ਜਨੇਊ ਪਾਉਣ ਨੂੰ ਕਰਦੇ ਆ। ਤੇ ਲੇਕਿਨ ਕਿਉਂਕਿ ਉੱਥੇ ਜਿਹੜਾ ਬ੍ਰਾਹਮਣ ਹੈ, ਜਿਹੜਾ ਪੁਜਾਰੀ ਹੈ, ਉਹ ਧੱਕੇ ਨਾਲ ਜਨੇਊ ਪਾਉਂਦਾ ਹੈ, ਉਹਦਾ ਇੱਕ ਸਿਸਟਮ ਬਣਿਆ ਹੋਇਆ ਹੈ। ਲੇਕਿਨ ਦੂਸਰੇ ਪਾਸੇ ਔਰੰਗਜ਼ੇਬ ਹੈ ਜਿਹੜਾ ਧੱਕੇ ਨਾਲ ਜਨੇਊ ਲਾਹੁਣਾ ਚਾਹੁੰਦਾ ਹੈ। ਤੇ ਗੁਰੂ ਤੇਗ ਬਹਾਦਰ ਜੀ ਦਾ ਆਪਣਾ ਕੋਈ ਫੇਥ ਨਹੀਂ, ਉਹ ਕਿਸੇ ਦੇ ਹੋਰ ਦੇ ਫੇਥ ਵਾਸਤੇ ਕੁਰਬਾਨੀ ਦੇਣੀ, ਜਿਹਦੀ ਅਸੀਂ ਗੱਲ ਬਹੁਤ ਦੁਨੀਆ ਦੇ ਵਿੱਚ ਇਤਿਹਾਸ ਹੈਗਾ ਸਾਡਾ ਇਸ ਤਰ੍ਹਾਂ ਦਾ।
ਨਹੀਂ, ਮੇਰੇ ਖਿਆਲ ਆਪਣੇ ਫੇਥ ਦੀ ਜੇ ਗੱਲ ਕਰੀਏ, ਸਿੱਖੀ ਜਿਹੜੀ ਹੈ ਉਹ ਨੌਵੇਂ ਉਸੇ ਹੀ ਫੇਥ ਚੋਂ ਨੌਵੇਂ ਗੁਰੂ ਸੀਗੇ।
ਨਹੀਂ ਨਹੀਂ ਜੀ, ਇਹ ਜਿਹੜਾ ਸਿੱਖੀ ਵਾਸਤੇ ਉਹਦੀ ਮਨੁੱਖਤਾ ਵਾਸਤੇ ਸ਼ਹਾਦਤ ਹੈ।
ਹਾਂਜੀ
ਜਿਹੜੀ ਤੁਸੀਂ ਪਹਿਲਾਂ ਇੱਕ ਸ਼ਬਦ ਬੋਲਿਆ ਇਹ ਕਿ ਗੁਰੂ ਤੇਗ ਬਹਾਦਰ Hind di chadar ਹੈ, ਕਿਉਂਕਿ ਇਹ 47 ਤੋਂ ਬਾਅਦ ਜਿਹੜੇ ਸਾਡੇ ਮੁਸਲਮਾਨ, ਕਿਉਂਕਿ ਇੱਕ ਸਮਾਜ ਸੀਗਾ ਜਿਨ੍ਹਾਂ ਨੇ ਰਾਜ ਕੀਤਾ, ਜਿਨ੍ਹਾਂ ਦਾ ਮੁਗਲ ਰਾਜ ਵੇਲੇ ਜਿਨ੍ਹਾਂ ਦਾ ਧਰਮ ਉਹ ਸੀ ਲੋਕਾਂ ਦਾ, ਤੇ ਉਹਦੇ ਕਰਕੇ ਇਹ ਜਿਹੜਾ ਆ, ਜਿਹੜਾ ਪੀੜਤ ਧਿਰ ਸੀ ਉਹ ਹਿੰਦੂ ਸਮਾਜ ਸੀ। ਤੇ ਉਹਨਾਂ ਦੀ ਗੱਲ ਜਿਹੜੀ ਹੈ ਸਾਡੇ ਗੱਲ ਤੇ ਨਰੇਟਿਵ ਬਣਾ ਦਿੱਤਾ ਗਿਆ ਕਿ ਗੁਰੂ ਤੇਗ ਬਹਾਦਰ Hind di chadar. ਹਾਲਾਂਕਿ ਜਿਹੜੇ ਗੁਰੂ ਤੇਗ ਦੇ ਦਰਬਾਰੀ ਕਵੀ ਹੈ ਸੈਨਾਪਤ ਨੇ, ਉਹ ਕਹਿੰਦੇ ਆ ਪ੍ਰਗਟ ਭਏ ਗੁਰੂ ਤੇਗ ਬਹਾਦਰ ਢਾਪੀ ਸਗਲ ਸ੍ਰਿਸ਼ਟ ਪੈ ਚਾਦਰ। ਉਹ ਸਗਲ ਸ੍ਰਿਸ਼ਟੀ ਦੀ ਗੱਲ ਕਰਦੇ ਆ, ਕਿਤੇ ਇੱਕ ਧਰਮ ਦੇ ਹਿੰਦੂ ਦੇ ਸਮਾਜ ਦੀ ਨਹੀਂ ਗੱਲ ਕਰਦੇ।
ਹਾਂਜੀ,
ਗੁਰੂ ਤੇਗ ਬਹਾਦਰ ਦੀ ਜਿਹੜੀ ਕੁਰਬਾਨੀ ਹੈ ਉਹ ਜਿਹੜੀ ਹੈ ਮਨੁੱਖਤਾ ਵਾਸਤੇ ਹੈ, ਮਨੁੱਖੀ ਹੱਕਾਂ ਦੇ ਵਾਸਤੇ ਹੈ, ਧਾਰਮਿਕ ਸਹਿਣਸ਼ੀਲਤਾ ਵਾਸਤੇ ਕਿ ਦੂਜੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ। ਕਿਉਂਕਿ ਜਦੋਂ ਅਸੀਂ ਇਸ ਗੱਲ ਨੂੰ ਸਮਝਣਾ ਆ ਤਾਂ ਉਹਨਾਂ ਦੀ ਸ਼ਹਾਦਤ ਦੀ ਜਿਹੜੀ ਪੀਕ ਹੈ ਉਹਨੂੰ ਸਮਝਣਾ ਜ਼ਰੂਰੀ ਹੈ। ਜੰਮੂ ਸਾਹਿਬ ਜੀ, ਜਦੋਂ ਗੁਰੂ ਤੇਗ ਬਹਾਦਰ ਦਾ ਸੀਸ ਉੱਥੇ ਹੋ ਜਾਂਦਾ ਆ, ਸ਼ਹਾਦਤ ਹੋ ਜਾਂਦੀ ਚਾਂਦਨੀ ਚੌਂਕ 'ਚ। ਉੱਥੇ ਜਿਹੜਾ ਦਰੋਗਾ ਆ ਉਹ ਮੁਸਲਮਾਨ ਹੈ, ਅਬਦੁਲ ਹੈ। ਉਹਦੀ ਸਹਾਇਤਾ ਦੇ ਨਾਲ ਗੁਰੂ ਤੇਗ ਬਹਾਦਰ ਦਾ ਸੀਸ ਤੇ ਧੜ ਬਾਹਰ ਆਉਂਦਾ ਆ ਔਰ ਉਸ ਤੋਂ ਬਾਅਦ ਸਾਰੀ ਜ਼ਿੰਦਗੀ ਉਹ ਅਨੰਦਪੁਰ ਸਾਹਿਬ ਆਪਣੀ ਬਸਰ ਕਰਦੇ ਛੱਡ ਜਾਂਦੇ ਆ। ਉੱਥੇ ਉਹਦਾ ਧਰਮ ਨਹੀਂ ਹੈਗਾ, ਉਹ ਹਿੰਦੂ ਧਰਮ ਨਾਲ ਸੰਬੰਧ ਨਹੀਂ ਹੈਗਾ ਅਬਦੁਲ ਦਾ, ਉੱਥੇ ਹੈ।
ਹਾਂਜੀ ਹਾਂਜੀ
ਜਿੱਥੇ ਉਹ ਫੇਰ ਬਾਗਪਤ ਆਉਂਦੇ ਆ ਸੀਸ ਲੈ ਕੇ ਭਾਈ ਜੈਤਾ ਜੀ ਬਾਗਪਤ ਸਟੇ ਕਰਦੇ ਆ, ਉਹ ਵੀ ਪੀਰ ਦੀ ਥਾਂ ਆ, ਉਹ ਵੀ ਮੁਸਲਮਾਨ ਪੀਰ ਹੈ।
ਹਾਂਜੀ
ਫਿਰ ਤਰਾਵੜੀ ਆਉਂਦੇ ਆ, ਉੱਥੇ ਵੀ ਇਹ ਹੈ। ਫਿਰ ਅੰਬਾਲੇ ਆਉਂਦੇ ਆ, ਉੱਥੇ ਵੀ ਮੁਸਲਮਾਨ ਫਕੀਰ ਹੈ। ਫਿਰ ਸਾਡੇ ਕੋਲ ਜਿਹੜਾ ਆ ਨਾਭਾ ਚੰਡੀਗੜ੍ਹ ਦੇ ਕੋਲ ਆਉਂਦੇ ਆ, ਉੱਥੇ ਵੀ ਫਕੀਰ ਜਿਹੜਾ ਆ ਉਹ ਮੁਸਲਮਾਨ ਹੈ। ਇਹ ਮੁਸਲਮਾਨ ਫਕੀਰ ਹੈ ਜਿਹੜੇ ਸਭ ਤੋਂ ਵੱਧ ਗੁਰੂ ਘਰ ਦੇ ਫੇਥ ਵਾਲੇ ਬੰਦੇ ਆ, ਜਿਹੜੇ ਮੁਗਲ ਸਰਕਾਰ ਦੇ ਬਾਗੀ ਦੇ ਸਿਰ ਨੂੰ, ਸੀਸ ਨੂੰ ਆਪਣੇ ਕੋਲ ਸ਼ਰਨ ਦਿੰਦੇ ਆ। ਉਹਦੇ ਵਿੱਚ ਉਹਦੀ ਜਿਹੜੇ ਹਕੂਮਤ ਦਾ ਹੁਕਮ ਹੈਗਾ ਆ ਉਹਦੀ ਅਵਗਿਆ ਕਰਦੇ ਆ। ਤੇ ਇਹ ਕਿੱਡੀ ਵੱਡੀ ਕੁਰਬਾਨੀ ਹੈ। ਇੱਥੇ ਤੁਸੀਂ ਦੇਖੋ, ਜਿੱਥੇ ਇਹ ਕੋਈ ਐਡਾ ਪਲਾਨ ਵਿੱਚ ਥੋੜ੍ਹਾ ਆ। ਇਹ ਜਿਹੜੇ ਪੀਰ ਨੇ ਇਹਨਾਂ ਦੀ ਹਿਸਟਰੀ ਜੰਮੂ ਸਾਹਿਬ ਜਾਣੋ ਇਹ ਕਿੱਥੋਂ ਨੇ, ਕਹੋ ਕਿ ਭਾਈ ਜੈਤਾ ਜੀ ਨੂੰ ਕਿ ਰਸਤੇ 'ਚ ਮਿਲ ਗਿਆ। ਇਹ ਪੀਰ ਕੋਈ ਵੱਡੇ ਜਿਹੜੇ ਕੋਈ ਛੋਟੇ ਮੋਟੇ ਨਹੀਂ ਹੈ, ਇਹ ਕਈ ਪਿੰਡਾਂ ਦੇ ਮਾਲਕ ਨੇ। ਇਹਨਾਂ ਦਾ ਜਿਹੜਾ ਵਿਰਾਸਤ ਹੈ, ਇਹ ਜਿਹੜਾ ਇਸਲਾਮ ਦੇ ਬਹੁਤ ਵਿਰਾਸਤ ਨਾਲ ਜੁੜਦੀ ਹੈ ਪਿੱਛੇ। ਗੁਰੂ ਨਾਨਕ ਦੇ ਘਰੋਂ, ਗੁਰੂ ਨਾਨਕ ਦੇ ਟਾਈਮ ਇਹ ਸਿੱਖੀ ਦੇ ਜਿਹੜਾ ਖੇਤਰ ਵਿੱਚ ਆਉਂਦੇ ਆ, ਗੁਰੂ ਨਾਨਕ ਤੋਂ ਪ੍ਰਭਾਵਿਤ ਹੁੰਦੇ ਆ, ਉਸ ਤਰ੍ਹਾਂ ਚੱਲਦੇ ਆ। ਤੇ ਇਹਨਾਂ ਦੀ ਇੰਨੀ ਮਹਾਨਤਾ ਆ ਕਿ ਗੁਰੂ ਗੋਬਿੰਦ ਸਿੰਘ ਜੀ ਜਦੋਂ ਇੱਥੇ ਜੀਰਕਪੁਰ ਆਉਂਦੇ ਆ ਤੇ ਪੀਰ ਦੇ ਸਥਾਨ ਤੇ ਜਿੱਥੇ ਲੋਹਗੜ੍ਹ ਗੁਰਦੁਆਰਾ ਆ, ਉੱਥੋਂ ਪੈਦਲ ਮਿਲਣ ਜਾਂਦੇ ਆ। ਇੰਨੀ ਜਿਹੜੀ ਰਿਸਪੈਕਟ ਹੈ ਇਹਨਾਂ ਦੀ। ਸੋ ਇਹ ਜਿਹੜੇ ਲੋਕ ਨੇ, ਜੇਕਰ ਉਹਨਾਂ ਦਾ ਹਿੰਦੂ ਧਰਮ ਨੂੰ ਬਚਾਉਣ ਦਾ ਜਾਂ ਇਸਲਾਮ ਦੇ ਵਿਰੁੱਧ ਕੋਈ ਗੱਲ ਹੁੰਦੀ ਤਾਂ ਪੀਰ ਐਡਾ ਵੱਡਾ ਰਿਸਕ ਨਹੀਂ ਸੀ ਲੈ ਸਕਦੇ ਜੇ ਇਸਲਾਮ ਦੇ ਵਿਰੁੱਧ ਉਹਨਾਂ ਦੀ ਗੱਲ ਹੁੰਦੀ। ਉਹਨਾਂ ਦੀ ਕਿਸੇ ਧਰਮ ਦੇ ਵਿਰੁੱਧ ਗੁਰੂ ਸਾਹਿਬ ਜੀ ਦਾ ਕੋਈ ਗੱਲ ਨਹੀਂ, ਇਹ ਮਨੁੱਖਤਾ ਦੀ ਗੱਲ ਹੈ। ਤੇ ਇਹਦੇ ਵਿੱਚ ਮੈਂ ਤੁਹਾਨੂੰ ਜਿਹੜੇ ਸੱਚ ਦੱਸਦਾ ਕਿ ਪਹਿਲੀ ਵਾਰੀ, ਕਿਉਂਕਿ ਇੱਕ ਸਾਡੀ ਹਿਸਟਰੀ ਹੈ, ਹਿਸਟਰੀ ਦੇ ਵਿੱਚ ਅਸੀਂ ਪਾਕਿਸਤਾਨ ਬਣਾਇਆ।
ਹਾਂਜੀ।
ਪਾਕਿਸਤਾਨ ਦੇ ਵਿੱਚ ਜਿਹੜਾ ਆ ਪਹਿਲਾਂ ਜਿਹੜਾ ਪੰਜਾਬ ਸੀ ਉਹ ਹਿੰਦੂ ਮੁਸਲਮਾਨ ਮੈਜੋਰਟੀ ਵਾਲਾ ਸੀਗਾ। ਇੱਥੇ ਜਿਹੜਾ ਵੀ ਸਾਡੀ ਆਪਣੀ ਟੈਨਸ਼ਨ ਹੁੰਦੀਆਂ ਸੀਗੀਆਂ ਜਦੋਂ 47 ਤੋਂ ਪਹਿਲਾਂ ਜਿਹੜੀਆਂ ਘਟਨਾਵਾਂ ਚੱਲ ਰਹੀਆਂ ਸੀ, ਉਹਦੇ ਸਾਡਾ ਤਣਾਅ ਰਿਹਾ ਆ। ਉਹ ਤਣਾਅ ਦੇ ਵਿੱਚ ਜਿਹੜੇ ਸਾਡੇ ਲੀਡਰ ਉੱਭਰੇ, ਮਾਸਟਰ ਤਾਰਾ ਸਿੰਘ ਸੀ। ਮਾਸਟਰ ਤਾਰਾ ਸਿੰਘ ਦੀ ਇੱਕ ਬੈਕਗਰਾਉਂਡ ਸੀ ਹਿੰਦੂ ਸਮਾਜ ਤੋਂ ਸੀ। ਉਹਨਾਂ ਦੀ ਜਿਹੜੀ ਆਪਣੀ ਥਾਟ ਪ੍ਰੋਸੈਸ ਸੀਗਾ, ਉਹਦੇ ਵਿੱਚ ਕਿਤੇ ਇਵੇਂ ਦੇ ਸਿਸਟਮ ਪਿਆ ਸੀਗਾ ਕਿ ਜਿਹੜਾ ਮਨੁੱਖਤਾ ਵਾਲਾ ਪੱਖ ਹੈ ਉਹ ਅਸੀਂ ਉਜਾਗਰ ਨਹੀਂ ਕਰ ਸਕੇ ਲੋਕਾਂ ਦੇ ਵਿੱਚ। ਅਸੀਂ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਆ 1975 ਦੇ ਵਿੱਚ 300 ਸਾਲਾ ਮਨਾਇਆ। ਜੰਮੂ ਜੀ ਸਾਨੂੰ ਕਿਤੇ ਮੈਨੂੰ ਦੇਖਣ 'ਚ ਨਹੀਂ ਮਿਲਿਆ ਹਿਸਟਰੀ 'ਚ ਕਿ ਮੁਸਲਮਾਨ ਸਮਾਜ ਵੱਲੋਂ ਗੁਰੂ ਸਾਹਿਬ ਜੀ ਨੂੰ ਉਸ ਤਰ੍ਹਾਂ ਸੈਲੀਬ੍ਰੇਟ ਕੀਤਾ ਗਿਆ ਹੋਵੇ ਜਿਸ ਤਰ੍ਹਾਂ ਕਰਨਾ ਬਣਦਾ ਸੀਗਾ। ਜਿਹਦੀ ਮੈਂ ਗੱਲ ਕੀਤੀ, ਜਿਹੜੇ ਨਾਇਕ ਨੇ ਗੁਰੂ ਸਾਹਿਬ ਜੀ ਦੇ, ਜਿਹੜੇ ਉਹਨਾਂ ਦੇ ਮੁਸਲਮਾਨ ਸ਼ਰਧਾਲੂ ਹੈ ਸੀਗੇ, ਪ੍ਰੀਤਵਾਨ ਸੀ ਉਹਨਾਂ ਦੇ, ਉਹਨਾਂ ਦਾ ਕਿਤੇ ਜ਼ਿਕਰ ਨਹੀਂ ਮਿਲਦਾ। ਲੇਕਿਨ ਇਹ ਪਹਿਲੀ ਵਾਰੀ ਹੋਇਆ। ਅਸੀਂ ਇੱਕ ਪਿਛਲੇ ਜਿਹੜਾ ਆ 24 ਸਤੰਬਰ ਨੂੰ ਇਸਲਾਮਿਕ ਸੈਂਟਰ ਦਿੱਲੀ ਦੇ ਵਿੱਚ ਮੁਸਲਮਾਨ ਭਾਈਚਾਰੇ ਫਾਰੂਕ ਅਬਦੁੱਲਾ ਜੀ ਉੱਥੇ ਆਏ ਸੀਗੇ। ਉੱਥੇ ਉਹਨਾਂ ਜਿਹੜੇ ਪਟਨਾ ਹਾਈ ਕੋਰਟ ਦੇ ਚੀਫ ਜੱਜ ਰਹੇ ਆ, ਉਹ ਵੀ ਉੱਥੇ ਆਏ ਸੀਗੇ, ਤੇ ਜਿਹੜੇ ਜਮਾਤ ਇਸਲਾਮੀਆ ਦੇ ਹੈੱਡ ਆ, ਮੁਸਲਿਮ ਪਰਸਨਲ ਲਾ ਬੋਰਡ ਦੇ ਚੇਅਰਮੈਨ ਨੇ, ਇਹ ਸਾਰੇ ਵੱਡੇ ਲੋਕ ਉਹਨਾਂ ਦੀ ਜਿਹੜੇ ਪੂਰੇ ਇੰਟੈਲੀਜੈਂਸੀ ਆਇਆ ਸੀਗਾ, ਇਸਲਾਮਿਕ ਸੈਂਟਰ ਤੇ ਹੋਇਆ, ਤੇ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪੁਰਬ ਉੱਥੇ ਮਨਾਇਆ ਤੇ ਉਹਦਾ ਮੈਸੇਜ ਇੰਨਾ ਗਿਆ ਸਾਰੇ ਸਮਾਜ ਦੇ ਵਿੱਚ, ਤੇ ਤੁਸੀਂ ਮੰਨਣਾ ਨਹੀਂ ਕਿ ਮੈਨੂੰ ਨਹੀਂ ਪਤਾ ਬਾਹਰ ਕੀ ਹੈ, 150 ਟਰੱਕ ਤੇ ਮੇਰੀ ਨੌਲੇਜ 'ਚ ਹੈ ਕਿ ਜਿਹੜੇ ਮੁਸਲਮਾਨ ਭਾਈਚਾਰੇ ਨੇ ਸਾਰੇ ਹਿੰਦੁਸਤਾਨ ਦੇ ਵੱਖ-ਵੱਖ ਹਿੱਸਿਆਂ ਤੋਂ ਭਰ ਕੇ ਪੰਜਾਬ 'ਚ ਜਦੋਂ ਫਲੱਡ ਆਇਆ ਤੇ ਭੇਜੇ ਕਿ ਇਹ ਸਿੱਖਾਂ ਦੇ ਉੱਤੇ ਇੱਕ ਵਿਪਤਾ ਆਈ ਹੈ, ਅਸੀਂ ਇਹਨੂੰ ਇਸ ਤਰ੍ਹਾਂ ਜਿਹੜਾ ਸੈਲੀਬ੍ਰੇਟ ਕਰਦੇ ਹਾਂ। ਤੇ ਉਸ ਤੋਂ ਬਾਅਦ ਆ ਜੰਮੂ ਆਪਣੇ ਜੈਪੁਰ ਦੇ ਵਿੱਚ ਆ ਪਿਛਲੇ ਤਰੀਕ ਦੇ ਵਿੱਚ ਸੀਗੇ, 4 ਤਰੀਕ ਨੂੰ ਉੱਥੇ ਸੈਮੀਨਾਰ ਹੋਇਆ। ਉੱਥੇ ਵੀ ਇਹ ਉਹਨਾਂ ਦੇ ਬਹੁਤ ਵੱਡੇ ਸਮਾਜ ਦੇ ਜ਼ਿੰਮੇਵਾਰ ਬੰਦੇ ਆਏ ਤੇ ਉਹਨਾਂ ਨੇ ਗੁਰੂ ਸਾਹਿਬ ਜੀ ਦੀ ਸ਼ਹਾਦਤ ਨੂੰ ਆਉਣ ਕੀਤਾ ਤੇ ਉਹਨਾਂ ਨੇ ਬੜਾ ਮੈਸੇਜ ਦਿੱਤਾ ਕਿ ਸਾਡਾ ਕੋਈ ਜਿਹੜਾ ਔਰੰਗਜ਼ੇਬ ਹੈ ਉਹ ਹਾਕਮ ਸੀਗਾ, ਉਹ ਕੋਈ ਸਾਡਾ ਨਾਇਕ ਨਹੀਂ ਹੈਗਾ, ਧਾਰਮਿਕ ਤੌਰ ਤੇ ਸਾਡਾ ਕੋਈ ਲੀਡਰ ਨਹੀਂ ਹੈਗਾ। ਉਹਨੇ ਆਪਣੇ ਭੈਣ ਭਰਾਵਾਂ ਦਾ ਵੀ ਉਸ ਤਰ੍ਹਾਂ ਹੀ ਕਤਲ ਕੀਤਾ, ਆਪਣੇ ਪਰਿਵਾਰ ਦੇ ਜੀਆਂ ਦਾ ਵੀ ਕਤਲ ਕੀਤਾ ਜਿਨ੍ਹਾਂ ਦਾ ਧਰਮ ਉਹ ਸੀ।
ਬਿਲਕੁਲ।
ਸੋ ਉਹ ਜਿਹੜੇ ਹਾਕਮ ਹੁੰਦੇ ਆ ਉਹ ਆਪਣੀ ਸਿਆਸਤ ਦੇ ਹਿਸਾਬ ਕਿਤਾਬ ਦੇਖਦੇ ਆ, ਉਹ ਧਾਰਮਿਕ ਐਂਗਲ ਤੋਂ ਉਹਨਾਂ ਨੂੰ ਨਹੀਂ ਦੇਖਣਾ ਚਾਹੀਦਾ। ਔਰ ਇਹ ਵੱਡੀ ਗੱਲ ਹੈ ਸਾਡੇ ਵਾਸਤੇ, ਤਾਂ ਇੰਨੀ ਵੱਡੀ ਗੱਲ ਹੈ ਮੁਸਲਮਾਨ ਭਾਈਚਾਰੇ ਨੂੰ ਦੇਖਦੇ ਆ ਕਿ ਖਾਲਸਾ ਰਾਜ ਵਾਸਤੇ ਸਭ ਤੋਂ ਵੱਧ ਇਮਾਨਦਾਰੀ ਨਾਲ ਜਿਹੜੇ ਲੜੇ ਆ ਉਹ ਮੁਸਲਮਾਨ ਜਿਹੜਾ ਵਜ਼ੀਰ ਸੀ ਮਹਾਰਾਜਾ ਰਣਜੀਤ ਸਿੰਘ ਦੇ, ਉਹ ਲੜੇ। ਸੋ ਇਹ ਜਿਹੜਾ ਸਾਨੂੰ ਇੱਕ ਮੈਸੇਜ ਮਿਲਦਾ ਆ ਗੁਰੂ ਤੇਗ ਬਹਾਦਰ ਜੀ ਦੇ, ਉਹ ਮਨੁੱਖਤਾ ਦੇ ਜਿਹੜੇ ਕਲਿਆਣ ਦਾ ਹੈਗਾ ਆ, ਉਹ ਧਾਰਮਿਕ ਵਲਗਣਾ ਤੋਂ ਉੱਪਰ ਉੱਠ ਕੇ ਮਨੁੱਖ ਨੂੰ।
ਇਹ ਪ੍ਰੋਫੈਸਰ ਸਾਹਿਬ, ਇੱਕ ਜਿਹੜਾ ਨੌਵੇਂ ਗੁਰੂ ਦਾ ਸ਼ਹੀਦੀ ਦਿਵਸ ਹੈ, ਜਿਹੜਾ 350 ਸਾਲਾ, ਇਹ ਪੰਜਾਬ 'ਚ, ਦਿੱਲੀ ਦੇ ਵਿੱਚ, ਹਰਿਆਣੇ ਦੇ ਵਿੱਚ, ਹਰਿਆਣੇ ਤੋਂ ਇਲਾਵਾ ਦੇਸ਼ ਦੇ ਵੱਖ-ਵੱਖ ਖੂੰਜਿਆਂ 'ਚ ਮਨਾਇਆ ਜਾਏਗਾ। ਇਸ ਤੋਂ ਇਲਾਵਾ ਵਿਦੇਸ਼ਾਂ 'ਚ ਕਿੰਨਾ ਕੁ ਮਨਾਇਆ ਜਾਣ ਦੀਆਂ ਤੁਹਾਨੂੰ ਲੱਗਦਾ ਵੀ?
ਦੇਖੋ, ਵਿਦੇਸ਼ਾਂ 'ਚ ਜਿੱਥੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਜਿੱਥੇ ਸਿੱਖ ਵੱਡੀ ਗਿਣਤੀ 'ਚ ਰਹਿੰਦੇ ਆ, ਉੱਥੇ ਤਾਂ ਮਨਾਇਆ ਹੀ ਜਾਣਾ, ਕਿਉਂਕਿ ਇਹ 350 ਸਾਲਾਂ ਕਿਉਂ ਸਾਨੂੰ ਲੱਗਦਾ ਕਿ ਸਾਡੀ ਜ਼ਿੰਦਗੀ ਸ਼ਾਇਦ ਦੁਬਾਰਾ 400 ਸਾਲਾਂ ਤਾਂ ਆ ਨਹੀਂ ਸਕਦਾ ਜਿਹੜੇ ਅਸੀਂ ਐਕਟਿਵ ਹਾਂ। ਤੇ ਜਿਹੜਾ ਵੱਡਾ ਪੱਖ ਹੈ ਕਿ ਪਟਨੇ ਤੋਂ
ਮੈਨੂੰ ਇਹ ਲੱਗਦਾ ਵੀ ਸਿੱਖਾਂ ਤੋਂ ਇਲਾਵਾ ਜਿਵੇਂ ਮੁਸਲਮਾਨ ਵੀ ਹੈ, ਹੋਰ ਲੋਕ ਵੀ ਇਹ ਦਿਨ ਜਿਹੜੇ।
ਇਹਦੇ 'ਚ ਹਿੰਦੂ ਧਰਮ ਦੇ ਜਿਹੜੇ ਲੋਕ ਨੇ ਉਹ ਵੀ ਮਨਾ ਰਹੇ ਆ, ਬਹੁਤ ਸਾਰੀਆਂ ਥਾਵਾਂ ਤੋਂ ਇਵੇਂ ਦੀਆਂ ਰਿਪੋਰਟਾਂ ਆ ਰਹੀਆਂ ਨੇ। ਤੇ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਕਿ ਪਿਛਲੇ ਦਿਨ ਬਿਹਾਰ 'ਚ ਇਲੈਕਸ਼ਨ ਸ਼ੁਰੂ ਹੋ ਗਏ ਆ, ਉਹਨਾਂ ਨੇ ਇਸੇ ਇਸ਼ੂ ਤੇ ਬਿਹਾਰ ਟੂਰਿਜ਼ਮ ਨਾਲ ਬਿਹਾਰ ਸਰਕਾਰ ਵੱਲੋਂ ਔਰ ਪਟਨਾ ਸਾਹਿਬ ਤਖਤ ਵੱਲੋਂ ਮਿਲ ਕੇ ਇੱਕ ਜਿਹੜਾ ਕੰਕਲੇਵ ਕਰਾਇਆ ਗਿਆ ਸੀ ਇਸੇ ਇਸ਼ੂ ਤੇ, ਔਰ ਸਾਰੇ ਭਾਰਤ ਤੋਂ 100 ਜਿਹੜੇ ਪ੍ਰੋਮੀਨੈਂਟ ਸਕਾਲਰ ਨੇ, ਉਹ ਸੱਦ ਕੇ ਉੱਥੇ ਇਕੱਠੇ ਕੀਤੇ ਜਾ ਰਹੇ ਸੀਗੇ।
ਹਾਂਜੀ ਹਾਂਜੀ
ਸੋ ਇਸ ਤਰ੍ਹਾਂ ਬਹੁਤ ਸਾਰੀਆਂ ਥਾਵਾਂ ਤੋਂ ਇਹ ਰਿਪੋਰਟਾਂ ਆ ਰਹੀਆਂ ਨੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ 350 ਸਾਲਾ ਹੈ, ਉਹ ਵੱਡੇ ਪੱਧਰ ਤੇ ਭਾਰਤ ਵਿੱਚ, ਅਸਾਮ 'ਚ ਵੀ ਦੇਖੋ ਪ੍ਰੋਗਰਾਮ ਹੋ ਰਹੇ ਆ, ਬੰਬੇ 'ਚ ਹੋ ਰਹੇ ਆ, ਸਾਰੀਆਂ ਥਾਵਾਂ ਤੇ ਵੱਡੇ ਵੱਡੇ ਰਿਪੋਰਟਾਂ ਆ ਰਹੀਆਂ ਨੇ। ਲੇਕਿਨ ਇਹ ਪਹਿਲੀ ਵਾਰੀ ਜਿਹੜਾ ਨਿਵੇਕਲਾ ਕੰਮ ਹੋਇਆ ਕਿ ਇਸਲਾਮ ਨਾਲ ਸੰਬੰਧਿਤ ਲੋਕ, ਜਿਨ੍ਹਾਂ ਦਾ ਫੇਥ ਇਸਲਾਮ ਨਾਲ ਜੁੜਿਆ ਹੋਇਆ ਹੈ, ਉਹ ਗੁਰੂ ਸਾਹਿਬ ਜੀ ਨੂੰ ਸੈਲੀਬ੍ਰੇਟ ਕਰ ਰਹੇ ਨੇ ਔਰ ਹਿੰਦੂ ਸਮਾਜ ਦੇ ਵਿੱਚੋਂ ਵੀ ਇਸ ਤਰ੍ਹਾਂ ਦੀ ਰਿਪੋਰਟਾਂ ਆ ਰਹੀਆਂ ਨੇ।
ਹਾਂਜੀ।
ਖਾਸ ਕਰਕੇ ਜੀ ਜਿਹੜਾ ਸਾਡਾ ਹਰਿਆਣਾ ਸਟੇਟ ਹੈ ਜਾਂ ਰਾਜਸਥਾਨ ਸਟੇਟ ਹੈ, ਇਹਦੇ ਵਿੱਚੋਂ ਜਿਹੜੇ ਜਾਟ ਭਾਈਚਾਰੇ ਦੇ ਲੋਕ ਨੇ ਯੂਪੀ ਦੇ, ਵੈਸਟ ਯੂਪੀ ਦੇ ਵਿੱਚ, ਉਹ ਜਿਹੜਾ ਆ ਉਹ ਵੱਡੇ ਪੱਧਰ ਤੇ ਮਨਾ ਰਹੇ ਆ, ਕਿਉਂਕਿ ਜਦੋਂ ਗੁਰੂ ਸਾਹਿਬ ਜੀ ਦਾ ਸੀਸ ਬਾਗਪਤ ਜਾਂਦਾ ਆ, ਉਹ ਬਾਗਪਤ ਦਾ ਜਿਹੜਾ ਇਲਾਕਾ ਆ ਉਹ ਪੱਛਮੀ ਯੂਪੀ ਦੇ ਵਿੱਚ ਆਉਂਦਾ ਹੈ ਤੇ ਉੱਥੇ ਜਿਹੜਾ ਜਾਟ ਸਮਾਜ ਹੈ ਬਣਿਆ ਹੋਇਆ, ਛੋਟੂ ਰਾਮ ਉਹਨਾਂ ਦਾ ਆਈਡੀਅਲ ਹੈਗਾ ਆ, ਤੇ ਉਹ ਉੱਥੇ ਉਹਨਾਂ ਸਾਡੇ ਕੋਲ ਰਿਪੋਰਟਾਂ ਆਈਆਂ ਨੇ ਕਿ ਉਹ ਜਿਹੜਾ ਉਹਨਾਂ ਦੇ ਚੌਧਰੀ ਪੁਸ਼ਪਿੰਦਰ ਸਿੰਘ ਨੇ, ਉਹ ਇਹਨਾਂ ਨੂੰ ਸੈਲੀਬ੍ਰੇਟ ਕਰ ਰਹੇ ਆ, ਉਹ ਉੱਥੇ ਜਾ ਰਹੇ। ਸੋ ਇਸ ਤਰ੍ਹਾਂ ਬਹੁਤ ਸਾਰੀਆਂ ਥਾਵਾਂ ਤੋਂ ਇਸ ਤਰ੍ਹਾਂ ਦੀਆਂ ਖਬਰਾਂ ਸਾਡੇ ਕੋਲ ਹੈਗੀਆਂ ਨੇ।
ਵੈਸੇ ਇੱਕ ਮੈਨੂੰ ਲੱਗਦਾ ਕਿ ਜਦੋਂ ਕਿਸਾਨ ਅੰਦੋਲਨ ਸੀ, ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਸੀਗੇ, ਉਸ ਅਰਸੇ ਦੌਰਾਨ ਕਿਸਾਨਾਂ ਨੇ ਸਾਰੇ ਦਿਨ ਮਨਾਏ ਗੁਰੂਆਂ ਦੇ, ਦਸੇ ਗੁਰੂਆਂ ਦੇ ਪ੍ਰਕਾਸ਼ ਉਸ ਤੋਂ ਤੇ ਪ੍ਰਕਾਸ਼ ਪੁਰਬ ਤੇ ਉਹ ਤੋਂ ਬਾਅਦ ਸ਼ਹੀਦੀ ਪੁਰਬ ਮਨਾਏ ਗਏ। ਉਹਦਾ ਵੀ ਮੈਨੂੰ ਲੱਗਦਾ ਉਹਦੇ ਨਾਲ ਜਿਹੜਾ ਸਿੱਖੀ ਦਾ ਪ੍ਰਚਾਰ ਹੈ ਉਹ ਬੜੀ ਦੂਰ ਦੂਰ ਤੱਕ ਗਿਆ, ਕਿਉਂਕਿ ਸਿੱਖੀ ਦੇ ਵਿੱਚ ਜੋ ਲੜਨ ਦੀ ਜਿਹੜੀ ਸਪਿਰਿਟ ਹੈ, ਜੋ ਭਾਵਨਾ ਮਿਲਦੀ ਹੈ, ਉਹਨੂੰ ਆਧਾਰ ਬਣਾਇਆ ਕਿਸਾਨਾਂ ਨੇ। ਤੇ ਮੇਰੇ ਖਿਆਲ ਉਹਦੇ ਨਾਲ ਵੀ ਜਿਹੜਾ ਪਸਾਰ ਹੈ ਉਹ ਮੇਰਾ ਖਿਆਲ ਦੂਰ ਦੂਰ ਤੱਕ ਗਿਆ ਤੇ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਤਾ ਲੱਗਾ ਕਿ ਨੌਵੇਂ ਗੁਰੂ ਦੀ ਸ਼ਹਾਦਤ ਬਾਰੇ ਵੀ ਵੱਡੇ ਪੱਧਰ ਤੇ ਜਿਹੜੀ ਗੱਲ ਅੱਗੇ ਤੁਰੀ। ਤੇ ਤੁਹਾਨੂੰ ਲੱਗਦਾ ਕੋਈ ਉਸ ਸਮੇਂ ਦਾ ਕੋਈ ਇੰਪੈਕਟ ਪਿਆ ਤੇ ਉਹਦੇ ਕਰਕੇ ਵੀ ਇੱਕ ਯਤਨ ਜਿਹੜਾ ਯੂਪੀ ਦੇ ਵਿੱਚ ਜਾਂ ਹੋਰ ਥਾਵਾਂ ਦੇ ਉੱਪਰ ਮਨਾਉਣ ਦਾ ਇਹਦੇ ਨਾਲ ਕੋਈ ਅਸਰ ਪਿਆ ਹੋਵੇ?
ਬਿਲਕੁਲ ਜੀ, ਇਹ ਘਟਨਾਵਾਂ ਇੱਕ ਦੂਜੇ ਨਾਲ ਜੁੜੀਆਂ ਹੁੰਦੀਆਂ ਨੇ ਜੰਮੂ ਸਾਹਿਬ ਜੀ। ਪਹਿਲਾਂ ਦੇਖੋ ਜਿਹੜਾ ਉੱਥੇ ਸੀਗਾ, ਜਿਹੜਾ ਔਰਤਾਂ ਨੇ ਉੱਥੇ ਪ੍ਰੋਟੈਸਟ ਕੀਤਾ ਸੀਗਾ ਦਿੱਲੀ ਦੇ ਵਿੱਚ, ਮੁਸਲਮਾਨ ਔਰਤਾਂ ਨੇ ਕੀਤਾ ਸੀ, ਉਹਦੇ ਤੋਂ ਪ੍ਰੇਰਨਾ ਮਿਲੀ ਕਿਸਾਨ ਸੰਘਰਸ਼ ਨੂੰ ਤੇ ਕਿਸਾਨ ਸੰਘਰਸ਼ ਨੇ ਇੱਕ ਰਸਤੇ ਖੋਲ੍ਹੇ ਇਹਦੇ ਸ਼ਾਹੀਨ ਬਾਗ ਦਾ ਜਿਹੜਾ ਸੀਗਾ, ਤੇ ਉਸ ਰਸਤੇ ਖੋਲ੍ਹੇ ਤੇ ਉਹਦੇ ਨਾਲ ਜਿਹੜਾ ਵੱਡਾ ਇਫੈਕਟ ਪਿਆ ਆ, ਜਿਹੜੀਆਂ ਹੁੰਦੀਆਂ ਤੁਹਾਡੀਆਂ ਸਮਾਜਿਕ ਜ਼ਰੂਰਤਾਂ ਕੀ ਨੇ, ਪੋਲੀਟੀਕਲ ਤੇ ਧਾਰਮਿਕ ਜ਼ਰੂਰਤਾਂ ਕੀ ਨੇ, ਇਹ 'ਤੇ ਹੁੰਦਾ ਹੈ।
ਹਾਂਜੀ। ਸ਼ਾਹੀਨ ਬਾਗ ਦਾ ਜਿਹੜਾ।
ਜਿਸ ਤਰ੍ਹਾਂ ਦਮਨ ਦਾ ਚੱਕਰ ਮੁਸਲਮਾਨ ਭਾਈਚਾਰੇ ਤੇ ਮੌਜੂਦਾ ਸਟੇਟ ਦੇ ਵਿੱਚ ਅਪਣਾਇਆ ਗਿਆ, ਜਿਹੜਾ ਤੌਰ ਤਰੀਕਾ ਬਣਾ, ਉਹਨੇ ਇਸ ਚੀਜ਼ ਨੂੰ ਦੀ ਜ਼ਰੂਰਤ ਵੱਡੇ ਪੱਧਰ ਤੇ ਵਧਾ ਦਿੱਤੀ ਕਿ ਸਾਡਾ ਬਚਾਅ ਜਿਹੜਾ ਹੈ ਮਿਨੋਰਟੀਆਂ ਦੇ ਇਕੱਠੇ ਹੋਣ ਦੇ ਨਾਲ ਹੈ। ਸਾਡਾ ਮੁਸਲਮਾਨ ਭਾਈਚਾਰੇ ਨੂੰ ਲੱਗਿਆ ਕਿ ਅਸੀਂ ਇੱਕ ਵੋਕਲ ਭਾਈਚਾਰਾ ਸਿੱਖ ਸਮਾਜ ਹੈ ਜਿਹੜਾ ਸਾਰੀ ਦੁਨੀਆ ਤੇ ਫੈਲਿਆ ਹੋਇਆ ਹੈ, ਇਹਦੇ ਨਾਲ ਸਾਡੀ ਗੱਲ ਹੈ ਜਿਹੜੀ ਉਹ ਅੱਗੇ ਜਾ ਸਕਦੀ ਹੈ। ਤਾਂ ਮੈਨੂੰ ਲੱਗਦਾ ਉਹਦੇ 'ਚ ਵੀ ਹੋਇਆ ਹੋਏਗਾ। ਤੇ ਇਹ ਬਹੁਤ ਵੱਡੀ ਗੱਲ ਹੈ ਕਿ ਕਿਸਾਨ ਸੰਘਰਸ਼ ਨੇ ਸਾਨੂੰ ਨੇੜੇ ਲੈ ਕੇ ਆਂਦਾ, ਇੱਕ ਦੂਜੇ ਦੇ ਨੇੜੇ ਲਿਆਂਦਾ, ਲੇਕਿਨ ਉਸ ਤੋਂ ਅੱਗੇ ਜਿਹੜੀ ਹੈਗੀ ਹੈ ਕਿ ਜਿਹੜੀ ਇਸ ਸਟੇਟ ਦੀ ਪਾਲਿਸੀ ਹੈ ਉਹਨੇ ਮਜਬੂਰ ਕਰਤਾ ਮੁਸਲਮਾਨ ਭਾਈਚਾਰੇ ਨੂੰ ਕਿ ਉਹ ਇਸ ਪਾਸੇ ਆਵੇ, ਤੇ ਉਹਨਾਂ ਕੋਲ ਹੋਰ ਕੋਈ ਰਸਤਾ ਨਹੀਂ ਹੈਗਾ ਜਿਸ ਤਰ੍ਹਾਂ ਦੇ ਅਸੀਂ ਦੇਖ ਰਹੇ ਹਰ ਰੋਜ਼। ਤੇ ਦੂਸਰਾ ਇਹ ਸੀਗਾ ਕਿ 350 ਸਾਲਾ ਜਿਹੜਾ ਸਟੇਟ ਵੱਲੋਂ ਮਨਾਇਆ ਜਾਣਾ ਸੀ, ਖਾਸ ਕਰਕੇ ਸਰਕਾਰੀ ਅਦਾਰਿਆਂ ਵੱਲੋਂ ਮਨਾਇਆ ਜਾਣਾ ਸੀ, ਉਹ ਮੁਸਲਮਾਨ ਭਾਈਚਾਰੇ ਨੂੰ ਇਹ ਲੱਗਦਾ ਸੀ ਕਿ ਨਰੇਟਿਵ ਸਾਰਾ ਮੁਸਲਮਾਨ ਸਮਾਜ ਦੇ ਖਿਲਾਫ ਵਰਤਿਆ ਜਾਏਗਾ, ਉਹਨਾਂ ਦਾ ਬਹਾਨਾ ਬਣਾ ਕੇ, ਮੁਗਲ ਹਾਕਮਾਂ ਦਾ ਬਹਾਨਾ ਬਣਾ ਕੇ ਇਸ ਇਵੈਂਟ ਨੂੰ ਸਾਡੇ ਭਾਈਚਾਰੇ ਦੇ ਵਿਰੁੱਧ ਵਰਤਿਆ ਜਾਏਗਾ। ਤੇ ਉਹਨਾਂ ਨੇ ਪਹਿਲ ਕਰਦਿਆਂ ਹੋਇਆਂ ਅੱਗੇ ਆ ਗਏ, ਉਹ ਨਰੇਟਿਵ ਖੁੰਡਾ ਹੋ ਗਿਆ ਕਾਫੀ ਹੱਦ ਤੱਕ ਜਿਹੜਾ ਆ, ਕਿਉਂਕਿ ਹੁਣ ਤੁਸੀਂ ਇਹਦੇ ਵਿੱਚੋਂ ਇਹ ਨਹੀਂ ਕੱਢ ਸਕਦੇ। ਜਿਸ ਤਰ੍ਹਾਂ ਭਾਈਚਾਰਾ ਨੇੜੇ ਆ ਗਿਆ ਹੜ੍ਹਾਂ ਦੇ ਮਸਲੇ ਨੂੰ ਲੈ ਕੇ, ਜਾਂ ਜਿਸ ਤਰ੍ਹਾਂ ਦੀ ਰਿਪੋਰਟਾਂ ਆ ਰਹੀਆਂ ਨੇ, ਹੁਣ ਕੋਈ ਨਰੇਟਿਵ ਇਹ ਚਲਾਏਗਾ ਕਿ ਮੁਸਲਮਾਨਾਂ ਨੇ ਗੁਰੂ ਸਾਹਿਬ ਜੀ ਦੀ ਸ਼ਹਾਦਤ ਕੀਤੀ ਸੀਗੀ, ਮੁਸਲਮਾਨ ਸਮਾਜ ਜ਼ਿੰਮੇਵਾਰ ਹੈ, ਤੇ ਇਹ ਨਰੇਟਿਵ ਚੱਲਣਾ ਨਹੀਂਗਾ। ਉਹ ਕਈ ਵਾਰੀ ਇਹ ਸਹੀ ਸਮੇਂ ਤੇ ਲਏ ਫੈਸਲੇ ਹੁੰਦੇ ਆ, ਤੇ ਉਹ ਆਪਣੇ ਜਿਸ ਤਰ੍ਹਾਂ ਕਿਸਾਨਾਂ ਦੇ ਮਸਲੇ ਦੇ ਵਿੱਚ ਵੀ ਮੀਡੀਆ ਵਰਤ ਲਿਆ ਸੀ, ਸਰਕਾਰ ਨਹੀਂ ਉਸ ਨਰੇਟਿਵ ਨੂੰ ਤੋੜ ਸਕੀ। ਅਸੀਂ ਦੇਖਿਆ ਜਿਹੜਾ ਹੜ੍ਹਾਂ ਦੇ ਵਿੱਚ ਹੈ, ਜੋ ਸਰਕਾਰ ਦੀ ਕਾਰਜਕਾਰੀ ਭਾਵੇਂ ਭਾਰਤ ਸਰਕਾਰ ਦੀ ਹੈ ਭਾਵੇਂ ਪੰਜਾਬ ਸਰਕਾਰ ਦੀ ਹੈ, ਉਹ NGO ਦੇ ਮੁਕਾਬਲੇ ਕਿਤੇ ਖੜਦੀ ਨਹੀਂ ਗੀ।
ਹਾਂਜੀ,
ਇਹ ਨਰੇਟਿਵ ਜਿਹੜਾ ਚੱਲ ਜਾਂਦਾ, ਸੁਸਾਇਟੀ ਚੱਲ ਜਾਂਦਾ, ਇਹ ਵੀ ਚੱਲ ਚੁੱਕਿਆ ਨਰੇਟਿਵ ਹੈ। ਹੁਣ ਜਿਹੜਾ ਆ ਸਰਕਾਰ ਦੀ ਵੀ ਮਜਬੂਰੀ ਹੈ ਕਿ ਉਹ ਨਰੇਟਿਵ ਵੀ ਅੱਗੇ ਤੁਰੇਗਾ ਜਿਹੜਾ ਮਨੁੱਖਤਾ ਦੀ ਭਲਾਈ ਲਈ ਹੋਏਗਾ, ਮਨੁੱਖੀ ਭਾਈਚਾਰੇ ਦੇ ਸਾਡੇ ਜਿਹੜੇ ਬ੍ਰਦਰਹੁੱਡ ਨੂੰ ਅੱਗੇ ਲੈ ਕੇ ਜਾਏਗਾ, ਉਧਰ ਹੀ ਗੱਲ ਜਾਣੀ ਹੈ।
ਇੱਕ ਗੱਲ ਮੈਂ ਹੋਰ ਦੇਖਦਾ, ਘੱਟ ਗਿਣਤੀਆਂ ਦਾ ਮਸਲਾ ਜਿਹੜਾ ਵੱਡੇ ਪੱਧਰ ਤੇ ਉੱਭਰ ਰਿਹਾ ਹਿੰਦੁਸਤਾਨ ਦੇ ਵਿੱਚ, ਜਿਵੇਂ ਉਹਨਾਂ ਨੂੰ ਜਿਹੜਾ ਮੈਜੋਰੀਟੇਰੀਅਨ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ, ਉਹਦੇ ਵਿੱਚ ਜਿਹੜੀਆਂ ਰਿਪੋਰਟਾਂ ਆ ਰਹੀਆਂ, ਪਿਛਲੇ ਦਿਨਾਂ 'ਚ ਇੱਕ ਰਿਪੋਰਟ ਆਈ ਹੈ ਕੇਂਦਰ ਸਰਕਾਰ ਦੀ, ਉਹਦੀ ਕੰਟਰੋਲ ਬਿਊਰੋ ਦੀ, ਕ੍ਰਾਈਮ ਕੰਟਰੋਲ ਬਿਊਰੋ ਦੀ, ਉਹਦੇ ਵਿੱਚ ਇਹ ਆਉਂਦਾ ਹੈ ਕਿ ਦੇਸ਼ ਦੇ ਵਿੱਚ ਜਿਹੜੇ ਖਾਸ ਕਰਕੇ ਜੇ ਯੂਪੀ ਹੈ, ਉਹਦੇ ਨਾਲ ਰਾਜਸਥਾਨ ਹੈ ਸਾਡੇ ਜੁੜਦਾ, ਹਰਿਆਣਾ ਵੀ ਹੈ, ਹੋਰ ਸੂਬੇ ਜਿਹੜੇ ਮੱਧ ਪ੍ਰਦੇਸ਼ ਹੈ, ਇਹਨਾਂ ਦੇ ਵਿੱਚ ਜਿਹੜੇ ਦਲਿਤਾਂ ਦੇ ਉੱਪਰ ਜਿਹੜੇ ਆ ਕ੍ਰਾਈਮ ਉਹਨਾਂ ਦੇ ਖਿਲਾਫ ਵੱਧ ਰਿਹਾ, ਉਹ ਅੰਕੜਿਆਂ ਦੇ ਇਹ ਸਾਬਤ ਕੀਤੀ ਗਈ ਹੈ। ਤੇ ਇਹ ਨਹੀਂ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਦੇ ਖਿਲਾਫ ਜਿਹੜਾ ਧੱਕਾ ਵੱਧ ਰਿਹਾ ਹੋਵੇ, ਮਤਲਬ ਘੱਟ ਗਿਣਤੀਆਂ ਤਾਂ ਆਪਣੀ ਥਾਂ ਦੇ ਉੱਪਰ ਆ, ਨਾਲ ਇਹ ਦਲਿਤ ਭਾਈਚਾਰਾ ਵੀ ਕੋਈ ਇਸ ਕਿਸਮ ਦਾ ਵੀ ਕੰਬੀਨੇਸ਼ਨ ਵੀ ਬਣ ਸਕਦਾ ਹਿੰਦੁਸਤਾਨ ਦੇ ਵਿੱਚ, ਜਦੋਂ ਅਸੀਂ ਨੌਵੇਂ ਗੁਰੂ ਦੀ ਸ਼ਹਾਦਤ ਦਾ ਦਿਨ ਮਨਾ ਰਹੇ ਹੋਈਏ?
ਜੰਮੂ ਸਾਹਿਬ ਜੀ, ਮੈਂ ਤੁਹਾਨੂੰ ਸੌਰੀ ਕਹਿਣਾ, ਮੈਂ ਭੁੱਲ ਗਿਆ ਇਸ ਚੀਜ਼ ਨੂੰ ਕਿ ਜਿਹੜਾ ਸਾਡਾ ਜੈਪੁਰ ਵਾਲਾ ਸੀਗਾ, ਉੱਥੇ ਦਲਿਤ ਭਾਈਚਾਰੇ ਦੇ ਆਗੂ ਵੀ ਉੱਥੇ ਆ ਕੇ ਉਹਨਾਂ ਨੇ ਜਿਹੜਾ ਆ ਇਹਨਾਂ ਨੂੰ ਜੁਆਇਨ ਕੀਤਾ ਆ, ਤੇ ਉਹਨਾਂ ਨੇ ਖੁੱਲ੍ਹਾ ਸੱਦਾ ਦਿੱਤਾ ਹੈ ਕਿ ਅਸੀਂ ਜਿਹੜਾ ਹੈ ਇਕੱਠੇ ਹੋ ਕੇ, ਦਲਿਤਾਂ ਨੇ ਇਕੱਠੇ ਹੋ ਕੇ ਇਸ ਜਿਹੜੀ ਲੜਾਈ ਲੜਨੀ ਆ, ਕਿ ਦਲਿਤ ਇੱਕ ਮੇਨ, ਖਾਸ ਕਰਕੇ ਜੇ ਪੰਜਾਬ ਦੇ ਸੰਦਰਭ 'ਚ ਗੱਲ ਕਰਦੇ ਹਾਂ ਤੇ ਵੱਡੀ ਪਾਵਰ ਹੈ ਦਲਿਤਾਂ ਦੀ।
ਹਾਂਜੀ,
ਤੇ ਜਿਸ ਤਰ੍ਹਾਂ ਤੁਸੀਂ ਹਾਂ 32 ਤੋਂ 37% ਵੀ ਕਈਆਂ ਥਾਵਾਂ ਤੇ।
ਆਹ 31 32 32% ਪੰਜਾਬ ਦੇ ਵਿੱਚ ਹੈਗੇ ਮੇਰੇ ਖਿਆਲ ਦੇਸ਼ ਦੇ। ਹਾਂਜੀ,
ਸੋ ਇਹਦੀ ਜ਼ਰੂਰਤ ਵੀ ਹੈਗੀ ਆ, ਕਿਉਂਕਿ ਜਿਸ ਤਰ੍ਹਾਂ ਦੀ ਸਿਆਸਤ ਪੰਜਾਬ ਭਾਰਤ ਦੇ ਵਿੱਚ ਪ੍ਰਮੋਟ ਹੋ ਰਹੀ ਹੈ, ਭਾਰਤ ਛੱਡੋ ਸਾਰੀ ਦੁਨੀਆ ਤੇ ਜਿੱਧਰ ਨੂੰ ਸਿਆਸਤ ਜਾ ਰਹੀ ਹੈ, ਉਹ ਸਿਆਸਤ ਬੜੀ ਖਤਰਨਾਕ ਸਾਈਡ ਜਾ ਰਹੀ ਹੈ, ਅਸੀਂ ਅਮਰੀਕਾ ਦੇਖ ਲਈਏ, ਜਿਹੜੇ ਬਾਕੀ ਵੀ ਸਾਰੇ ਜਿੱਧਰ ਨੂੰ ਗੱਲ ਜਾ ਰਹੀ ਹੈ, ਜਿਸ ਤਰ੍ਹਾਂ ਦੀ ਸਿਆਸਤ ਨੂੰ ਹੁਣ ਹੁੰਗਾਰਾ ਮਿਲ ਰਿਹਾ ਹੈਗਾ ਆ, ਉਹ ਬੜੀ ਖਤਰਨਾਕ ਹੈ। ਉਹਦੇ ਪੈਰਲਲ ਇੱਕ ਨੈਰੇਟਿਵ ਖੜ੍ਹਾ ਕਰਨਾ ਬਹੁਤ ਜ਼ਰੂਰੀ ਹੈ ਤੇ ਉਹ ਤਾਂ ਹੀ ਹੋ ਸਕਦਾ ਜਦੋਂ ਵੱਡੇ ਪੱਧਰ ਤੇ, ਕਿਉਂਕਿ ਅਸੀਂ ਹਿੰਦੁਸਤਾਨ ਦੇ ਵਿੱਚ ਬਹੁਤ ਵੱਡੀ ਆਬਾਦੀ ਹੈ, ਉਹਦੇ ਵਿੱਚ ਬਹੁਤ ਸਾਰੇ ਜਿਹੜੇ ਲੋਕ ਨੇ, ਸ਼ਿਕਾਰ ਨੇ, ਪੀੜਤ ਨੇ, ਉਹਨਾਂ ਨੂੰ ਇਕੱਠਾ ਹੋਣਾ ਪਏਗਾ। ਜਿਹੜਾ ਉਸ ਦਿਨ ਮੈਸੇਜ ਸੀਗਾ ਸੈਮੀਨਾਰ ਦਾ, ਉਹ ਵੀ ਇਹ ਸੀ ਕਿ ਗੁਰੂ ਸਾਹਿਬ ਜੀ ਦੀ ਸ਼ਹਾਦਤ ਕਿਉਂ ਹੋਈ।
ਹਾਂਜੀ,
ਜਿੰਨੇ ਵੀ ਪੀੜਤ ਲੋਕ ਸੀ ਉਹ ਗੁਰੂ ਸਾਹਿਬ ਜੀ ਦੇ ਦੁਆਲੇ ਇਕੱਠੇ ਹੋ ਰਹੇ ਸੀ। ਉਹ ਮੁਸਲਮਾਨ ਸਮਾਜ ਚੋਂ ਸੀ, ਹਿੰਦੂ ਸਮਾਜ ਚੋਂ ਸੀ, ਵੱਡੇ ਵੱਡੇ ਪੱਧਰ ਤੇ ਇਕੱਠੇ ਹੋ ਰਹੇ ਸੀ ਤੇ ਸਟੇਟ ਨੂੰ ਇਹੀ ਥ੍ਰੈਟ ਲੱਗਦਾ ਸੀਗਾ। ਗੁਰੂ ਤੇਗ ਬਹਾਦਰ ਨਾਲ ਵੈਸੇ ਉਹਨਾਂ ਦਾ ਕੋਈ, ਜਿੰਨੇ ਸਿੱਖਾਂ ਦੀ ਆਬਾਦੀ ਸੀ, ਉਹ ਕੋਈ ਭਾਰਤ ਵਿੱਚ ਓਨਾ ਵੱਡਾ ਥ੍ਰੈਟ ਨਹੀਂ ਸੀ ਬਣ ਸਕਦੇ, ਬਹੁਤ ਥੋੜ੍ਹੀ ਆਬਾਦੀ ਸੀਗੀ।
ਨਾ ਉਹ ਤਾਂ ਬਹੁਤ
ਸੋ ਇਸ ਕਰਕੇ ਇਹ ਸਾਰਾ ਕੁਝ ਜਿਹੜਾ ਥ੍ਰੈਟ ਆ ਉਹਨਾਂ ਨੂੰ, ਜਦੋਂ ਲੋਕਾਂ ਦੀ ਗੱਲ, ਲੋਕਾਂ ਦੇ ਵਿੱਚ ਉਹ ਨੈਰੇਟਿਵ ਵੱਧਦਾ ਹੈਗਾ ਆ, ਲੋਕਾਂ ਪੀੜਤਾਂ ਦੇ ਦੁਆਲੇ ਇਕੱਠੇ ਗੱਲ ਹੁੰਦੀ ਆ, ਤਾਂ ਉਹ ਫਿਰ ਸਟੇਟ ਉਹ ਤੋਂ ਘਬਰਾਉਂਦੀ ਆ। ਇਸੇ ਕਰਕੇ ਉਹਨਾਂ ਦੀ ਸ਼ਹਾਦਤ ਹੋਈ ਸੀ ਤੇ ਇਸੇ ਕਰਕੇ ਹੁਣ ਜਿਹੜੀ ਆ ਹੁਣ ਦੀਆਂ ਸਟੇਟਾਂ ਨੇ ਉਹ ਵੀ ਥ੍ਰੈਟ ਮਹਿਸੂਸ ਕਰਦੀਆਂ ਕਿ ਜਿਹੜੇ ਸਾਰੇ ਪੀੜਤ ਧਿਰਾਂ ਨੇ ਇਕੱਠੀਆਂ ਨਹੀਂ ਹੋਣੀ ਚਾਹੀਦੀਆਂ।
ਤੇ ਅਲਟੀਮੇਟਲੀ ਤਾਂ ਪੀੜਤ ਧਿਰਾਂ ਨੂੰ ਇਕੱਠੇ ਹੋਣਾ ਹੀ ਪਏਗਾ ਨਾ, ਜੇ ਉਹਨਾਂ ਨੇ ਇਨਸਾਫ ਲੈਣਾ। ਇਨਸਾਫ ਦੀ ਜੇ ਨੌਵੇਂ ਗੁਰੂ ਦੀ, 10ਵੇਂ ਗੁਰੂ ਦੀਆਂ ਜਿਹੜੀਆਂ ਸਿੱਖੀ ਦੀਆਂ ਸਿੱਖਿਆਵਾਂ, ਉਹ ਤਾਂ ਧੱਕੇ ਦੇ ਖਿਲਾਫ, ਜ਼ਬਰ ਦੇ ਖਿਲਾਫ ਡਟਦੀਆਂ ਰਹੀਆਂ ਨੇ, ਤੇ ਹੁਣ ਵੀ ਉਹ ਜ਼ਬਰ ਦੇ ਖਿਲਾਫ ਡਟਣਾ ਹੀ ਹੋਏਗਾ ਜਦੋਂ ਅਸੀਂ ਨੌਵੇਂ ਗੁਰੂ ਦਾ ਸ਼ਹੀਦੀ ਦਿਵਸ ਮਨਾ ਰਹੇ ਹਾਂ, ਤੇ ਉਹਦੇ ਮੇਰੇ ਖਿਆਲ ਇੱਕ ਸੰਦੇਸ਼ ਤਾਂ ਇਹੀ ਜਾਂਦਾ।
ਬਿਲਕੁਲ ਜੀ, ਉਹਨਾਂ ਨੂੰ ਸੱਚੀ ਸ਼ਰਧਾਂਜਲੀ। ਵੇਖੋ, ਅਸੀਂ ਕਿੰਨੇ ਲੰਮੀ ਯਾਤਰਾ ਕੀਤੀਆਂ, ਕਿੰਨੇ ਅਸੀਂ ਹੋਰ ਚੀਜ਼ਾਂ ਐਕਟੀਵਿਟੀਆਂ ਕੀਤੀਆਂ, ਕਿੰਨੇ ਲੰਗਰ ਛਕਾਏ, ਇਹ ਤਾਂ ਕੋਈ ਜਿਹੜਾ ਆ ਨਹੀਂ ਯਾਦ ਰਹਿੰਦੇ ਹੋਏ, ਹਿਸਟਰੀ ਦੇ ਵਿੱਚ ਉਸ ਤਰ੍ਹਾਂ ਨਹੀਂ ਯਾਦ ਕੀਤੇ ਜਾਂਦੇ। ਯਾਦ ਇਹੀ ਕੀਤਾ ਕਿ ਅਸੀਂ ਉੱਥੋਂ ਸੁਸਾਇਟੀ ਦੇ ਬਾਅਦ ਫਿਰ ਕਿਹੋ ਜਿਹੇ ਵਿਚਾਰਧਾਰਾ ਪੈਦਾ ਹੋ ਗਈ, ਕਿਹੋ ਜਿਹੇ ਨੈਰੇਟਿਵ ਨੂੰ ਬਲ ਮਿਲਿਆ। ਉਹਦੇ ਵਿੱਚ ਮੈਨੂੰ ਲੱਗਦਾ ਕਿ ਵੱਡੀ ਕੰਟਰੀਬਿਊਸ਼ਨ ਹੋ ਸਕਦੀ ਆ ਗੁਰੂ ਤੇਗ ਬਹਾਦਰ ਦੀ। ਇੱਕ ਤਾਂ ਇਸ ਸਮੇਂ ਸਾਰੀ ਦੁਨੀਆ ਨੂੰ ਜਿਹੜੀ ਧਾਰਮਿਕ ਸਹਿਣਸ਼ੀਲਤਾ ਦੀ ਲੋੜ ਹੈ, ਧਾਰਮਿਕ ਆਜ਼ਾਦੀ ਦੀ ਲੋੜ ਹੈ। ਜਿਸ ਤਰ੍ਹਾਂ ਹੁਣ ਸਰਕਾਰ, ਪੰਜਾਬ ਸਰਕਾਰ ਨੇ ਵੀ ਕੀਤਾ ਹੈ, ਉਹਨਾਂ ਨੇ ਮਨਾਉਣਾ ਹੈ, ਉਹਨਾਂ ਨੇ ਮਤਾ ਪਾਸ ਕੀਤਾ ਕਿ ਗੁਰੂ ਤੇਗ ਬਹਾਦਰ ਦੇ ਨਾਂ ਤੇ ਜਿਹੜਾ ਮਨੁੱਖੀ ਅਧਿਕਾਰ ਦਿਹਾੜਾ ਹੈਗਾ ਆ ਉਹ ਮਨਾਇਆ ਜਾਵੇ।
ਹਾਂਜੀ
ਤੇ ਮੈਨੂੰ ਜਿੱਥੋਂ ਤੱਕ ਬਹੁਤ ਸਾਰੀਆਂ ਸੰਸਥਾਵਾਂ ਨੇ ਮਤੇ ਪਾ ਕੇ ਭੇਜਿਆ UN ਨੂੰ ਕਿ ਜਿਹੜਾ ਮਨੁੱਖੀ ਅਧਿਕਾਰ ਦਿਹਾੜਾ ਹੈ ਇੰਟਰਨੈਸ਼ਨਲ, ਉਹ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਕੀਤਾ ਜਾਵੇ। ਜੇ ਇਸ ਤਰ੍ਹਾਂ ਦੀ ਗੱਲ ਹੋ ਜਾਂਦੀ ਹੈ ਜਾਂ ਗੱਲ ਚੱਲ ਪਈ ਆ, ਮੈਂ ਕਿਹਾ ਹੋ ਜਾਣਾ ਵੀ ਇੱਕ ਵੱਖਰਾ ਸਟੈਪ ਹੈ, ਚੱਲ ਪਈ ਘੱਟੋ ਘੱਟ ਭਾਰਤ 'ਚ ਤਾਂ ਹੋ ਜਾਣਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਆ, ਕਿਉਂਕਿ ਇਸ ਟਾਈਮ ਸਟੇਟ ਨੂੰ ਵੀ ਛੂਟ ਕਰਦਾ ਆ। ਤੇ ਜਿਸ ਤਰ੍ਹਾਂ ਦੇ ਸਾਡੇ ਪੰਜਾਬ ਦੇ ਵਿੱਚ ਲੈ ਕੇ ਸਾਰੇ ਗੱਲਾਂ ਚੱਲ ਰਹੀਆਂ ਨੇ, ਉੱਥੇ ਮੇਰੇ ਖਿਆਲ ਇੰਨਾ ਕੁ ਤਾਂ ਕੰਮ ਹੋਣਾ ਹੀ ਪੈਣਾ। ਤੇ ਉਹਦੇ ਨਾਲ ਫਿਰ ਜਿਹੜੀ ਇੱਕ ਮੈਸੇਜ ਬਹੁਤ ਤਕੜਾ ਜਾਂਦਾ ਹੈਗਾ ਆ। ਤੇ ਇਹ ਜਿਹੜਾ ਸਾਰੀ ਦੁਨੀਆ ਦੇ ਉੱਤੇ ਇਸ ਵਕਤ ਜਿਹੜੀ ਲੋੜ ਹੈਗੀ ਆ ਉਹ ਧਾਰਮਿਕ ਸਹਿਣਸ਼ੀਲਤਾ ਦੀ ਹੈ, ਮਨੁੱਖੀ ਅਧਿਕਾਰਾਂ ਦੀ ਰਿਸਪੈਕਟ ਕਰਨ ਦੀ ਹੈ। ਤੇ ਇਹ ਗੁਰੂ ਸਾਹਿਬ ਸਾਨੂੰ ਸਿੱਖਿਆ ਦੇ ਕੇ ਗਏ ਨੇ ਉਹਨਾਂ ਦੇ ਆਪਣੇ ਜੀਵਨ ਦੇ ਵਿੱਚ। ਜੇ ਇਸ ਤਰ੍ਹਾਂ ਦੇ ਇੰਨੇ ਜਿਹੜੇ ਪ੍ਰੀਤਵਾਨ ਸਿੱਖ ਨੇ, ਉਹਨਾਂ ਦੇ ਇੰਨੇ ਸ਼ਰਧਾਵਾਨ ਸਿੱਖ ਜਿਹੜੇ ਆ, ਉਹ ਸਾਰੇ ਧਰਮਾਂ ਦੇ ਵਿੱਚੋਂ ਗੁਰੂ ਸਾਹਿਬ ਜੀ ਦੇ ਉੱਤੇ ਸਭ ਤੋਂ ਵੱਧ ਵਿਪਤਾ ਪੈਂਦੀ ਆ, ਤਾਂ ਕੌਣ? ਪਠਾਨ ਲੋਕ ਹੀ ਉਹਨਾਂ ਨੂੰ ਜਿਹੜੇ ਆ ਉੱਥੋਂ ਮਾਛੀਵਾੜੇ ਦੇ ਵਿੱਚੋਂ ਕੱਢ ਕੇ ਲੈ ਕੇ ਜਾਂਦੇ ਆ।
ਹਾਂਜੀ,
ਤੇ ਇਹ ਸਾਰਾ ਕੁਝ ਹੈਗਾ ਜਿਹੜਾ ਇਹ ਧਰਮ ਉਹਨਾਂ ਦੇ ਉੱਤੇ, ਉਹਨਾਂ ਦੇ ਵਾਸਤੇ ਪੀਰ ਬੁੱਧੂ ਸ਼ਾਹ ਆਪਣੇ ਸਾਰੇ ਜਿਹੜਾ ਸਰਬੰਸ ਕੁਰਬਾਨ ਕਰ ਦਿੰਦੇ ਹੈਗੇ ਆ। ਸੋ ਇਹ ਸਾਰਾ ਕੁਝ ਤਾਂ ਆ ਜੇ ਉਹਨਾਂ ਦੇ ਵਿੱਚ ਉਹਨਾਂ ਧਰਮ ਦੇ ਅਸਲੀ ਜਿਹੜੇ ਮੰਤਵ ਨੇ, ਅਸਲੀ ਮਨੋਰਥ ਨੇ, ਉਹਨਾਂ ਦੀ ਸਮਝ ਆਏ ਮਨੁੱਖਤਾ ਨੂੰ, ਤੇ ਮਨੁੱਖ ਦਾ ਜਿਹੜੇ ਸੰਕੀਰਨਤਾ ਆ, ਇੱਕ ਦੂਜੇ ਧਰਮ ਪ੍ਰਤੀ ਜਿਹੜੀ ਈਰਖਾ ਆ ਜਾਂ ਅਸੀਂ ਕਹੀਏ ਸੌੜੀ ਸੋਚ ਹੈ, ਉਹਨੂੰ ਤਿਆਗਣਾ ਆ। ਹੁਣ ਉਹ ਤਾਂ ਹਿਸਟਰੀ ਦੇ ਵਿੱਚ ਬੀਤ ਚੁੱਕੀਆਂ ਗੱਲਾਂ ਨੇ। ਅਸੀਂ ਅੱਜ ਉਹ ਫਨੋਮਨੇ ਨੂੰ ਚੇਂਜ ਕਰਨਾ ਆ ਜਿਹੜਾ ਮਨੁੱਖਾਂ ਨੂੰ ਔਰੰਗਜ਼ੇਬ ਬਣਨ ਲਈ ਮਜਬੂਰ ਕਰਦਾ ਆ, ਜਿਹੜਾ ਮਨੁੱਖ ਨੂੰ ਜਿਹੜਾ ਆ ਉਸ ਤਰ੍ਹਾਂ ਦੇ ਵੱਲ ਲੈ ਕੇ ਜਾਂਦਾ। ਸਾਡੇ ਵਿੱਚ ਕੋਈ ਔਰੰਗਜ਼ੇਬ ਨਾ ਆਵੇ, ਇਹਦੇ ਵਾਸਤੇ ਇਹੀ ਹੈ ਕਿ ਅਸੀਂ ਆਪਣੇ ਅੰਦਰ ਉਹ ਗੁਰੂ ਤੇਗ ਬਹਾਦਰ ਜੀ ਦੀ ਉਹ ਸਿੱਖਿਆ ਜਿਹਦੇ ਵਾਸਤੇ ਉਹਨਾਂ ਨੇ ਕੁਰਬਾਨੀ ਕੀਤੀ ਹੈ, ਜਿਹਦੇ ਵਾਸਤੇ ਉਹਨਾਂ ਦੇ ਜਿਹੜੇ ਆ, ਤੁਸੀਂ ਦੇਖੋ ਜੇ ਦਰੋਗਾ ਉੱਥੇ ਮਦਦ ਨਾ ਕਰਦਾ ਤੇ ਗੁਰੂ ਸਾਹਿਬ ਜੀ ਦੇ ਉਹ ਜਿਹੜੇ ਸ਼ਲੋਕ ਨੇ, ਜਿਹੜੀ ਬਾਣੀ ਅਸੀਂ ਪੜ੍ਹਦੇ ਹਾਂ, ਉਹਨਾਂ ਦੇ ਨੌਵੇਂ ਮਹੱਲੇ ਦੇ ਸ਼ਲੋਕ ਆ, ਜਿਹੜੀ ਉਹਨਾਂ ਦੀ ਸ੍ਰੇਸ਼ਟ ਰਚਨਾ ਹੈਗੀ ਆ, ਉਹ ਉਹਨਾਂ ਕਰਕੇ ਆਈ ਨਾ, ਉੱਥੋਂ ਆਈ ਹੈਗੀ ਆ। ਤੇ ਉਹਦੇ ਵਿੱਚੋਂ ਜਿਹੜੀ ਸਾਨੂੰ ਇੱਕ ਨਿਰਭਉ ਨਿਰਵੈਰ ਇੱਕ ਸਮਾਜ ਦੀ ਇੱਕ ਮੈਸੇਜ ਦਿੰਦੀ ਆ, ਉੱਥੋਂ ਸਾਨੂੰ ਡਰਾ ਕਰਨਾ ਚਾਹੀਦਾ। ਮੈਨੂੰ ਲੱਗਦਾ ਇਹ ਸੱਚੀ ਸ਼ਰਧਾਂਜਲੀ ਆ ਉਹਨਾਂ ਨੂੰ, ਤੇ ਮੈਨੂੰ ਲੱਗਦਾ ਇਹਦਾ ਇਸ ਵਾਰੀ ਕਾਫੀ ਅਸਰ ਦੇਸ਼ ਵਿਦੇਸ਼ ਦੇ ਵਿੱਚ ਜਿਵੇਂ ਦੀਆਂ ਰਿਪੋਰਟਾਂ ਆ ਰਹੀਆਂ, ਜਿਵੇਂ ਦੀਆਂ ਖਬਰਾਂ ਮਿਲ ਰਹੀਆਂ, ਉੱਥੋਂ ਜਾ ਰਿਹਾ ਹੈਗਾ।
ਇੱਕ ਜਿਹੜਾ ਜਥਾ ਅਸਾਮ ਤੋਂ ਸ਼ੁਰੂ ਹੋਇਆ, ਉਹ ਕਦੋਂ ਤੱਕ ਪੰਜਾਬ ਪਹੁੰਚੇਗਾ ਜਾਂ ਕੀ ਉਹਦਾ ਪ੍ਰੋਗਰਾਮ, ਕੀ ਤੁਹਾਡੀ ਜਾਣਕਾਰੀ ਉਹਦੇ?
ਜੰਮੂ ਸਾਹਿਬ ਜੀ, ਜਿਹੜਾ ਅਸਾਮ ਤੋਂ ਸ਼ੁਰੂ ਹੋਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼ੁਰੂ ਕੀਤੀ ਹੋਈ ਯਾਤਰਾ, ਉਹ 45 ਦਿਨਾਂ ਦੀ ਉਹਨਾਂ ਦਾ ਪਲਾਨਿੰਗ ਹੈਗੀ ਆ ਤੇ ਉਹ ਚੱਲ ਰਿਹਾ।
ਹਾਂਜੀ ਹਾਂਜੀ
ਉਹਨਾਂ ਨੇ 9 ਸਟੇਟਾਂ ਦੇ ਵਿੱਚੋਂ ਘੁੰਮ ਕੇ ਆਉਣਾ ਆ ਤੇ ਕਾਫੀ ਲੰਮਾ ਸਫ਼ਰ ਹੈ ਉਹਨਾਂ ਦਾ, 8, 8,500 ਕਿਲੋਮੀਟਰ ਉਹਨਾਂ ਨੇ ਤੈਅ ਕਰਨਾ ਹੈ। ਸੋ ਉਹਦੇ 'ਚ ਟਾਈਮ ਤਾਂ ਲੱਗਣਾ ਹੀ ਆ, ਲੇਕਿਨ ਉਸ ਤੋਂ ਇਲਾਵਾ ਵੀ ਦਿੱਲੀ ਕਮੇਟੀ ਨੇ ਆਪਣੇ ਕੱਢਣੇ ਆ, ਪਟਨਾ ਵਾਲਿਆਂ ਨੇ ਆਪਣੇ ਕੱਢਣੇ ਆ। ਬਹੁਤ ਸਾਰੀਆਂ ਯਾਤਰਾਵਾਂ ਵੱਖ-ਵੱਖ ਥਾਵਾਂ ਤੋਂ ਆ ਰਹੀਆਂ ਨੇ। ਔਰ ਜਿਹੜੀ ਵੱਡੀ ਗੱਲ ਹੈ ਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਭਾਈ ਮਤੀ ਦਾਸ ਦੇ ਪਰਿਵਾਰ ਤੋਂ ਜਿਹੜੇ ਵਾਰਸ ਨੇ ਉਹ ਵੀ ਇਹਦੇ 'ਚ ਸ਼ਾਮਲ ਨੇ, ਔਰ ਭਾਈ ਦਿਆਲਾ ਜੀ ਦੇ ਜਿਹੜੇ ਵਾਰਸ ਨੇ ਭਾਈ ਮਨਜੀਤ ਸਿੰਘ, ਉਹਨਾਂ ਦੇ ਪਰਿਵਾਰ ਤੋਂ ਨੌਵੀਂ ਪੀੜ੍ਹੀ ਤੋਂ, ਉਹ ਵੀ ਇਹਦੇ ਵਿੱਚ ਸ਼ਾਮਲ ਨੇ। ਔਰ ਇਹ ਪਹਿਲੀ ਮੈਨੂੰ ਲੱਗਦਾ ਇਹ ਸਾਰੇ ਯਤਨ ਹੋ ਰਹੇ ਨੇ ਤੇ ਇਸ ਠੀਕ ਪਾਸੇ ਡਾਇਰੈਕਸ਼ਨ ਵੱਲ ਮੈਂ ਇਹਨੂੰ ਮੰਨਦਾ ਹੈਗਾ ਸਾਰੀ।
ਪ੍ਰੋਫੈਸਰ ਸਾਹਿਬ, ਤੁਹਾਡਾ ਇਸ ਸ਼ੋਅ 'ਚ ਸ਼ਾਮਲ ਹੋਣ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।